ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ Guru ka Lahore Gurdwara ਸਾਹਿਬ ਚੱਲੇ ਆ। ਤੇ ਸੰਗਤ ਯਾਰ ਬਹੁਤ ਆ। ਪਹਿਲਾਂ ਮੈਂ ਕਿਹਾ ਲੰਗਰ ਛਕ ਲਈਏ ਆਪਾਂ, ਖੀਰ ਦਾ ਲੰਗਰ ਲੱਗਾ ਹੋਇਆ ਸੀ, ਹੁਣ ਉਹ ਛਕਦੇ ਆ ਤੇ ਦਿਖਾਉਂਦੇ ਤੁਹਾਨੂੰ। ਯਾਰ ਹੁਣ ਆਪਾਂ ਤ੍ਰਿਬੈਣੀ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਹੁਣ ਚੱਲੇ ਆ Guru ka Lahore Gurdwara.
ਉਹ ਵੀ ਨਾਲ ਹੀ ਆ ਨਾ।
ਨਾਲ ਹੀ ਆਹਮੋ ਸਾਹਮਣੇ ਆ ਜੀ। ਉਧਰ ਤ੍ਰਿਬੈਣੀ ਸਾਹਿਬ ਗੁਰਦੁਆਰਾ ਵਾ ਤੇ ਇੱਧਰ ਆ ਗਿਆ Guru ka Lahore, ਆਹਮੋ ਸਾਹਮਣੇ ਆ। ਤੇ ਪਤਾ ਨਹੀਂ ਸੀਗਾ, ਉਰੇ ਆ ਕੇ ਪਤਾ ਲੱਗਿਆ ਆਪਾਂ ਨੂੰ ਵੀ। ਬਾਈ ਜੀ, ਸਵਾਗਤ ਆ ਨਵੇਂ ਵਲੋਗ ਦੇ ਵਿੱਚ। ਤੇ ਕਰ ਲਈ ਆਪਾਂ ਹਿਮਾਚਲ ਦੇ ਵਿੱਚ ਐਂਟਰੀ। ਚੱਲਦੇ ਆਂ ਜੀ ਗੁਰਦੁਆਰਾ Guru ka Lahore ਤੇ ਨਾਲ ਨਾਲ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ Guru ka Lahore Gurdwara ਸਾਹਿਬ ਚੱਲੇ ਆ। ਤੇ ਸੰਗਤ ਯਾਰ ਬਹੁਤ ਆ। ਪਹਿਲਾਂ ਮੈਂ ਕਿਹਾ ਲੰਗਰ ਛਕ ਲਈਏ ਆਪਾਂ, ਖੀਰ ਦਾ ਲੰਗਰ ਲੱਗਾ ਹੋਇਆ ਸੀ, ਹੁਣ ਉਹ ਛਕਦੇ ਆ ਤੇ ਦਿਖਾਉਂਦੇ ਤੁਹਾਨੂੰ। ਯਾਰ ਵਿਊ ਬਹੁਤ ਸੋਹਣਾ ਯਾਰ ਆਹ ਦੇ। ਉਹ ਸਾਹਮਣੇ ਗੱਡੀ ਲਾਤੀ, ਇੱਧਰ ਨੂੰ ਜਾਂਦੇ ਆ ਹੁਣ। ਪਹਿਲਾਂ ਖੀਰ ਦਾ ਲੰਗਰ ਛਕ ਲਈਏ, ਫਿਰ ਗਾਂਹ ਨੂੰ ਵੱਧਦੇ ਆ Guru ka Lahore Gurdwara ਸਾਹਿਬ, ਮੱਥਾ ਟੇਕਦੇ ਆ, ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਨਾਲੇ। ਫਿਰ ਚੱਕ ਲਿਓ ਬਾਈ। ਆਪਾਂ ਖਾ ਕੇ ਚੱਲੀਏ ਉਰੇ?
ਹਾਂ।
ਖਾ ਕੇ ਚੱਲਦੇ ਆ, ਉਹਨਾਂ ਦੀ ਲੈ ਜਾਂਦੇ ਆ। ਇੱਦਾਂ ਕਰ ਲੈਂਦੇ ਆ ਹਨਾ। ਲਓ ਵੀ ਮਿੱਤਰੋ, ਪਹਿਲਾਂ ਖੀਰ ਛਕ ਲਈਏ, ਫਿਰ ਚੱਲਦੇ ਆ ਆਪਾਂ। ਲੱਗੂ ਹੁਣ ਆਪਾਂ ਨੂੰ 10-15 ਮਿੰਟ ਲੱਗਣੇ ਆ।
ਹਾਂ, 5-10 ਮਿੰਟ ਲੱਗਣੇ।
ਖੀਰ ਖਾ ਕੇ ਚੱਲਦੇ ਆ। ਮਿੱਤਰੋ, ਖੀਰ ਦਾ ਲੰਗਰ ਛਕ ਲਿਆ ਆਪਾਂ ਹੁਣ ਤੇ ਚੱਲਦੇ ਆ। ਮੌਸਮ ਸਹੀ ਆ ਯਾਰ, ਮੌਸਮ ਬਹੁਤ ਵਧੀਆ ਵਾ। ਚਲੋ ਬੈਠੀਏ ਗੱਡੀ 'ਚ ਜਾ ਕੇ। ਆ ਟਰੈਕਟਰ ਵਾਲੇ ਬਾਈਆਂ ਨੇ ਰੌਣਕ ਲਾਈਆਂ ਹੋਈਆਂ, ਪੂਰੇ ਜੱਥੇ ਨਾਲ ਆਉਂਦੇ ਆ ਟਰਾਲੀਆਂ ਭਰ ਭਰ ਕੇ। ਨਜ਼ਾਰਾ ਯਾਰ। ਹੁਣ ਮਿਲਦੇ ਤੁਹਾਨੂੰ ਸਿੱਧਾ ਗੁਰਦੁਆਰਾ ਸਾਹਿਬ ਜਾ ਕੇ ਤੇ ਦਰਸ਼ਨ ਕਰਾਉਂਦੇ ਆ ਜੀ। ਲੋ ਬਾਈ ਜੀ, ਪਹੁੰਚ ਗਏ ਆਪਾਂ Guru ka Lahore Gurdwara ਸਾਹਿਬ। ਟ੍ਰੈਫਿਕ ਬਹੁਤ ਜ਼ਿਆਦਾ ਸੀਗਾ ਯਾਰ, ਤੇ ਗੱਡੀ ਲਾਤੀ ਪਾਰਕਿੰਗ ਆਪਾਂ ਤੇ ਚੱਲਦੇ ਆਂ ਹੁਣ, ਮੱਥਾ ਟੇਕਦੇ ਆਂ, ਦਰਸ਼ਨ ਕਰਦੇ ਆਂ ਤੇ ਤੁਹਾਨੂੰ ਵੀ ਕਰਾਉਂਦੇ ਆਂ ਨਾਲ ਨਾਲ। ਇੱਥੋਂ ਬਸ 5 ਕੁ ਮਿੰਟ ਤੁਰਨਾ ਆਪਾਂ, ਪਹੁੰਚ ਜਾਣਾ। ਆਹ ਮਿੱਟੀ ਕਿਹੋ ਜਿਹੀ ਆ?
ਮਿੱਟੀ ਪੂਰੀ ਐ, ਰੇਤਲੀ ਆ।
ਆ ਅੰਮ੍ਰਿਤਸਰ ਵਾਲੇ ਵੀਰਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਵੀ ਜਿਨ੍ਹਾਂ ਨੂੰ ਨਹੀਂ ਪਤਾ, ਜਵਾਕਾਂ ਨੂੰ ਆਹ ਚੀਜ਼ਾਂ ਦੇਖ ਕੇ ਪਤਾ ਲੱਗਦਾ ਵਾ ਵੀ ਆਪਣੀ ਸਿੱਖ ਕੌਮ ਕੀ ਆ।
ਗੁਰਦੁਆਰਾ ਤ੍ਰਿਵੇਣੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਇੱਥੇ ਪਾਣੀ ਦੀ ਕਮੀ ਹੋਣ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਰਛਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ ਸੀ। ਤੇ ਆਓ ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਸੇ-ਪਾਸੇ ਪਹਾੜੀ ਇਲਾਕਾ ਤੇ ਵਿੱਚ ਸਰੋਵਰ ਬਣਿਆ ਹੋਇਆ, ਬਹੁਤ ਹੀ ਸੋਹਣਾ ਦ੍ਰਿਸ਼ ਯਾਰ, ਵਧੀਆ ਲੱਗਦਾ ਪਿਆ। ਤੇ ਸੰਗਤ ਵੀ ਬਹੁਤ ਜ਼ਿਆਦਾ ਹੋਲੇ ਮਹੱਲੇ ਕਰਕੇ ਸੰਗਤ ਦੇ ਨਾਲ ਹੀ ਦਰਸ਼ਨ ਕਰਨ ਦਾ ਜਿਹੜਾ ਨਜ਼ਾਰਾ ਆਉਂਦਾ, ਉਹ ਵੱਖਰਾ ਹੀ ਹੁੰਦਾ ਯਾਰ। ਯਾਰ ਹੁਣ ਆਪਾਂ ਤ੍ਰਿਵੇਣੀ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਹੁਣ ਚੱਲੇ ਆ Guru ka Lahore ਗੁਰਦੁਆਰਾ।
ਉਹ ਵੀ ਨਾਲ ਹੀ ਆ ਨਾ।
ਨਾਲ ਹੀ ਆਹਮੋ ਸਾਹਮਣੇ ਆ ਜੀ। ਉਧਰ ਤ੍ਰਿਵੇਣੀ ਸਾਹਿਬ ਗੁਰਦੁਆਰਾ ਵਾ ਤੇ ਇੱਧਰ ਆ ਗਿਆ Guru ka Lahore, ਆਹਮੋ ਸਾਹਮਣੇ ਆ। ਤੇ ਪਤਾ ਨਹੀਂ ਸੀਗਾ, ਉਰੇ ਆ ਕੇ ਪਤਾ ਲੱਗਿਆ ਆਪਾਂ ਨੂੰ ਵੀ। ਤੇ ਉੱਥੇ ਦਰਸ਼ਨ ਕਰ ਲਏ, ਹੁਣ ਆਪਾਂ Guru ka Lahore ਚੱਲਦੇ ਆ, ਦਰਸ਼ਨ ਕਰਦੇ ਆ ਜੀ। ਸੰਗਤ ਬਹੁਤ ਆਈ ਹੋਈ ਹੈ ਹੋਲੇ ਮਹੱਲੇ ਕਰਕੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਚੱਲਦੇ ਆ, ਦਰਸ਼ਨ ਕਰਦੇ ਆ ਜੀ। ਵੀਡੀਓ ਨੂੰ ਰੋਕ ਕੇ ਇਤਿਹਾਸ ਪੜ੍ਹ ਲਿਓ ਜੀ। ਗੁਰਦੁਆਰਾ Guru ka Lahore ਤੇ ਗੁਰਦੁਆਰਾ ਪੌੜ ਸਾਹਿਬ ਸਾਹਮਣੇ ਹੀ ਬਣਿਆ ਹੋਇਆ ਜੀ। ਪਹਿਲਾਂ ਆਪਾਂ ਇੱਥੇ ਦਰਸ਼ਨ ਕਰ ਲਈਏ, ਫਿਰ ਤੁਹਾਨੂੰ ਆਪਾਂ ਪੌੜ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਲੈ ਕੇ ਪਾਵਨ ਦਰਬਾਰ ਦੇ ਵਿੱਚ ਆਈ ਹੈ ਬੀਬੀ ਰਜਨੀ, ਜਿਸ ਵਕਤ ਵੇਖਿਆ ਹੈ ਗੁਰੂ ਰਾਮਦਾਸ ਮਹਾਰਾਜ ਜੀ।
ਸੰਗਤ ਜੀ, ਆਪਾਂ ਮੱਥਾ ਟੇਕ ਕੇ ਆਂਦਾ ਦਰਬਾਰ ਸਾਹਿਬ ਤੇ ਹੁਣ ਆਪਾਂ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਖੜ੍ਹੇ ਆ। ਆਸੇ-ਪਾਸੇ ਪਹਾੜੀ ਇਲਾਕਾ, ਚਾਰੋਂ ਪਾਸੋਂ ਪਹਾੜਾਂ ਨਾਲ ਘਿਰਿਆ ਹੋਇਆ ਗੁਰਦੁਆਰਾ ਸਾਹਿਬ। ਤੇ ਪਹਿਲਾਂ ਕਦੇ ਆਪਾਂ ਆਏ ਨਹੀਂ ਸੀ ਇੱਧਰਲੇ ਪਾਸੇ, ਆਏ ਸੀ ਹਿਮਾਚਲ ਦੇ ਵਿੱਚ, ਪਰ Guru ka Lahore ਗੁਰਦੁਆਰਾ ਸਾਹਿਬ ਨਹੀਂ ਸੀ ਆਏ। ਤੇ ਕਿਸਮਤ ਵਾਲੇ ਆ ਜੀ, ਆਉਣ ਦਾ ਮੌਕਾ ਮਿਲਿਆ, ਉਹ ਵੀ ਆਪਾਂ ਨੂੰ ਸੰਗਤ ਦੇ ਨਾਲ ਹੋਲੇ ਮਹੱਲੇ ਤੇ। ਤੇ ਆਪਾਂ ਕਿਸਮਤ ਵਾਲੇ ਆਪਾਂ ਨੂੰ ਸਮਝਦੇ ਆ ਜੀ। ਉਹ ਸਾਹਮਣੇ ਤ੍ਰਿਵੇਣੀ ਸਾਹਿਬ ਗੁਰਦੁਆਰਾ ਨਜ਼ਰ ਆ ਰਿਹਾ ਉੱਥੇ, ਜਿੱਥੇ ਆਪਾਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਆ। ਤੇ ਇਸ ਤੋਂ ਬਾਅਦ ਤੁਹਾਨੂੰ ਪੌੜ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸਾਹਮਣੇ ਹੀ ਪੌੜ ਸਾਹਿਬ ਆ ਗੁਰਦੁਆਰਾ, ਤੇ ਉਹ ਵੀ ਦਰਸ਼ਨ ਕਰਾਉਂਦੇ ਆ ਤੁਹਾਨੂੰ ਜਾ ਕੇ।
ਮੱਥਾ ਟੇਕ ਕੇ ਨਿਕਲੇ ਸੀ, ਨਾਲ ਹੀ ਜਲਜੀਰਾ ਮਿਲ ਗਿਆ। ਕਹਿੰਦਾ ਬੂੰਦੀ ਨਹੀਂ ਪਈ ਤੇ ਬੂੰਦੀ ਦੁਬਾਰੇ ਪਵਾ ਕੇ ਲਿਆਇਆ। ਮਿਲ ਗਈ ਬੂੰਦੀ। ਵਧੀਆ ਯਾਰ, ਚੱਲਦੇ ਆ ਹੁਣ ਅੱਗੇ। ਲੋ ਸੰਗਤ ਜੀ, ਪਹੁੰਚ ਗਏ ਆ ਗੁਰਦੁਆਰਾ ਪੌੜ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। Guru ka Lahore ਪੌੜੀਆਂ ਉਤਰਦੇ ਸਾਰ ਹੀ ਨਾਲ ਹੀ ਪੌੜੀਆਂ ਜਾਂਦੀਆਂ ਨੇ ਗੁਰਦੁਆਰਾ ਪੌੜ ਸਾਹਿਬ ਨੂੰ ਤੇ ਮੱਥਾ ਟੇਕਦੇ ਆ ਜੀ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾ ਰਹੇ ਆ। ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਆਪਾਂ ਤਿੰਨ ਤੀਰਥ ਸਥਾਨ ਦੇ ਦਰਸ਼ਨ ਕਰਾਤੇ ਆ ਤੇ ਕਰੋ ਦਰਸ਼ਨ ਬਾਬਾ ਜੀ ਨਾਲ ਦੀ ਨਾਲ। ਸਾਹਮਣੇ ਲੰਗਰ ਹਾਲ ਆ ਜੀ, ਮੱਥਾ ਟੇਕ ਕੇ ਆਪਾਂ ਛਕਦੇ ਆ ਲੰਗਰ।
ਨਹੀਂ ਵੀਰੇ, ਨਹੀਂ।
ਲੋ ਵੀ ਆਪਾਂ ਦਰਸ਼ਨ ਕਰ ਆਏ ਆ ਤੇ ਲੰਗਰ ਵੀ ਛਕ ਲਿਆ ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਏ ਆਪਾਂ, ਜਿਹੜੇ ਜਿਹੜੇ ਮੱਥਾ ਟੇਕਿਆ ਜਿਹੜੇ ਜਿਹੜੇ ਸਥਾਨ ਤੇ। ਤੇ ਹੁਣ ਚੱਲਦੇ ਆ ਅੱਗੇ, ਦੇਖਦੇ ਆ। ਤੇ ਇਹ ਸੀ ਆਪਣਾ ਛੋਟਾ ਜਿਹਾ ਵਲੋਗ ਤੇ ਅੱਗੇ ਜੇ ਆਪਾਂ ਕਿਤੇ ਗੁਰਦੁਆਰੇ ਗਏ ਤੇ ਆਪਾਂ ਉੱਥੇ ਵੀ ਬਣਾਵਾਂਗੇ ਵਲੋਗ ਜੀ। ਠੀਕ ਹੈ ਜੀ, ਓਕੇ। ਬਾਈ ਜੀ, ਹਿਮਾਚਲ ਦੇ ਵਿੱਚ ਤਾਂ ਸੰਗਤ ਦਾ ਹੜ੍ਹ ਆਇਆ ਪਿਆ। ਹਿਮਾਚਲ ਵੀ ਸੋਚਦਾ ਹੋਣਾ ਕੀ ਭਾਣਾ ਵਰਤ ਗਿਆ। ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਉਹਦੇ ਵੀ ਹੱਥ ਖੜ੍ਹੇ ਨੇ ਵੀ ਸਾਡੇ ਹੱਥੋਂ ਬਾਹਰ ਆ ਕੰਮ। ਸੰਗਤ ਕਿਉਂਕਿ ਬਹੁਤ ਜ਼ਿਆਦਾ, 1.5-2 ਘੰਟੇ ਦੇ ਅਸੀਂ ਵੀ ਜਾਮ ਦੇ ਵਿੱਚ ਫਸੇ ਹੋਏ ਆ ਤੇ ਆਪਣੇ ਵੀਰ ਭਰਾ ਹੀ ਆ ਜਿਹੜੇ ਲੱਗ ਕੇ ਜਾਮ ਘਟਾ ਰਹੇ ਨੇ। ਪ੍ਰਸ਼ਾਸਨ ਤਾਂ ਸਾਈਡ ਤੇ ਖੜ੍ਹਾ ਜੀ। ਲੱਖਾਂ ਦੀ ਗਿਣਤੀ 'ਚ ਸੰਗਤ ਹੋਲੇ ਮਹੱਲੇ ਤੇ ਆਈ ਹੋਈ ਆ। ਮੈਂ ਕਹਿੰਦਾ ਇੱਕ ਵਾਰੀ ਆਪਣੇ ਜਥੇਦਾਰ ਸਾਹਿਬ ਐਲਾਨ ਕਰਨ ਵੀ ਆਪਾਂ ਬੰਦੀ ਸਿੰਘ ਛਡਾਣੇ ਆ, ਸਾਰੀ ਸੰਗਤ ਉੱਥੇ ਪਹੁੰਚ ਗਈ ਨਾ, ਆਪਣੇ 2-3 ਦਿਨਾਂ 'ਚ ਹੀ ਬੰਦੀ ਸਿੰਘ ਰਿਹਾਅ ਹੋ ਜਾਣੇ ਆ। ਪਰ ਕੋਈ ਐਕਸ਼ਨ ਹੀ ਨਹੀਂ ਲੈਂਦਾ। ਮੇਰੇ ਹਿਸਾਬ ਨਾਲ ਯਾਰ ਐਕਸ਼ਨ ਲੈਣਾ ਚਾਹੀਦਾ। ਉਰੇ ਆ ਕੇ ਪਤਾ ਲੱਗਦਾ ਆਪਣੀ 2% ਕੌਮ, ਸਿੱਖ ਕੌਮ ਕਿੰਨੀ ਜ਼ਿਆਦਾ ਵਾ। ਘੱਟੋ ਘੱਟ ਨਹੀਂ 4-5 ਲੱਖ ਬੰਦਾ ਹੋਣਾ। ਤੇ ਜੇ ਉੱਥੇ ਪਹੁੰਚ ਗਿਆ, 2 ਦਿਨ 3 ਦਿਨ 'ਚ ਸਾਰੇ ਬੰਦੀ ਸਿੰਘ ਰਿਹਾਅ ਹੋ ਜਾਣੇ ਆ। ਚਲੋ ਆਪਾਂ, ਇਹ ਸੀ ਆਪਣਾ ਵਲੋਗ ਜੀ ਅੱਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।